ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਸਵੇਰ ਦਾ ਗਾ, ਸਾਢੇ ਨੌ ਦਾ ਟਾਈਮ ਹੈ। ਆਪਾਂ ਨੇ ਸਫਾਈ ਸਫਾਈਆਂ ਕਰ ਲਈਆਂ ਨੇਗੀਆਂ ਤੇ ਬੱਚਾ ਪਾਰਟੀ ਨਹਾ ਲਈ ਹੈ, ਕੱਪੜੇ ਧੋ ਲਏ ਨੇ, ਤਕਰੀਬਨ ਸਾਰੇ ਕੰਮ ਹੋ ਗਏ ਨੇ।
ਆਹ ਲਿਫਾਫੇ ਇਕੱਠੇ ਕਰ ਭਾਈ।
ਬੱਚਾ ਪਾਰਟੀ ਦੇ ਸਿਰ ਰਹਿ ਗਏ। ਬੱਚਾ ਪਾਰਟੀ ਵੀ ਉਹਨੇ ਸਿਰ ਵਾਹੀ ਚੀਜ਼ਾਂ ਲਿਆਈ, ਸ਼ੋਪ ਸ਼ਾਪਿੰਗ ਕਰੇ ਜੋੜੇ ਜੁੱਤੀ ਦੀ, ਤੁਹਾਨੂੰ ਦਿਖਾਵਾਂਗੇ। ਮੈਂ ਕੱਪੜੇ ਸੁੱਕਣੇ ਪਾ ਲਾਂ, ਕਈ ਦਿਨ ਹੋ ਗਏ ਤੇ ਕਰੀ ਜਾਂਦੀਆਂ ਤੀਆਂ, ਅੱਜ ਫਿਰ ਜਾਣਾ ਸੀਗਾ, ਅੱਜ ਦਵਾਈ ਲਿਆਂਦੀ। ਬੀਬੀ ਲੱਸੀ ਪੀਏਂਗੀ? ਲੱਸੀ ਪੀਏਂਗੀ? ਹਾਂ ਹੈ। ਉਸੇ ਗੜਬੀ ਚ ਬਣਾ ਲਈ, ਅੱਜ ਮੈਂ ਬਣਾਈ ਨਹੀਂ, ਮੈਂ ਕੱਲ ਆ ਬਾਲੀ ਬਚ ਗਈ, ਦਹੀਂ ਖਾ ਲਈ ਕੱਲ, ਮੈਂ ਕੀ ਅੱਜ ਵੀ ਦਹੀਂ ਖਾ ਲੈਣ, ਮੈਂ ਤਾਂ ਨਹੀਂ ਬਣਾਈ।
ਆ ਕਿਵੇਂ ਬੈਠੀ ਹੈ?
ਇਹਨਾਂ ਨੂੰ ਹੁਣ ਚਾਅ ਚੜਿਆ ਪਿਆ ਗਾ। ਮੈਂ ਕੱਪੜੇ ਸੁੱਕਣੇ ਪਾ ਦਾਂ, ਫੇਰ ਦਿਖਾਉਣੀ ਆਂਗੀ ਇਹਨਾਂ ਨੇ ਚੌਕ ਆ ਚੀਜ਼ ਦਾ ਕਿਹੜੇ ਸੈਂਡਲ ਕਹੇ ਜਿਹੇ ਲਿਆਈਆਂ ਨੇ। ਆਹ ਪ੍ਰਭਲੀਨ ਨਾਲ ਤਾਂ ਮੇਰੇ ਵੀ ਆ ਜਾਣਗੇ ਤੇ ਮੈਂ ਹੀ ਪਾ ਦੂੰ ਪ੍ਰਭਲੀਨ।
ਮਾਨਤ ਵਾਲੇ ਮੇਰੇ ਆ ਜਾਣਗੇ।
ਫਿਰ ਗੁਰਾਦਰ ਕਿਉਂ ਛੱਡਿਆਗਾ? ਗੁਰਾਦਰ ਨੂੰ ਵੀ ਲਿਆ ਲੈਂਦੇ, ਉਹ ਕਿਉਂ ਛੱਡਿਆਗਾ?
ਗੁਰਾਦਰ ਦੇ ਮੇਚ ਨਹੀਂ ਹੈਗਾ ਤੀਆ।
ਗੁਰਾਦਰ ਨੂੰ ਵੀ ਲਿਆ ਲੈਂਦੇ ਭਾਈ, ਉਹ ਜਵਾਕ ਨਾਲ ਸੌ ਡੂਢ ਸੌ ਨਾਲ ਉਹਦੇ ਨਾਲ ਕੀ ਹੋ ਜਾਣਾ ਫਿਰ? ਤੂੰ ਦੋ ਲਿਆਈ, ਤੂੰ ਇੱਕ ਗੁਰਾਦਰ ਨੂੰ ਵੀ ਆਉਂਦੀ ਆ ਛੋਟੀ, ਤੇ ਯਾਦ ਨਹੀਂ ਆਇਆ ਤੂੰ ਛੋਟਾ ਗੁਰਾਦਰ ਦੇ ਆ ਜਾਂਦੇ ਦੋ ਸੌ ਦੇ, ਉਹ ਕਿਉਂ ਛੱਡਿਆ? ਉਹਨਾਂ ਕਿਉਂ ਦਰਿਆ ਤੇ ਕਰੀ ਆ?
ਉਹ ਆਇਆ ਨਹੀਂ ਨਾਨਕੀ ਆਪਦੇ, ਇਹ ਆਈਆਂ ਨੇ, ਉਹਦੇ ਨਾਲ ਤਾਂ ਹੋਈ ਐ।
ਇਹ ਛੁੱਟੀਆਂ ਕੱਟਣ ਆਈਆਂ ਨੇ ਹੈਂ,
ਹਾਂ, ਜਦੋਂ ਉਹ ਛੁੱਟੀਆਂ ਕੱਟਣ ਆ ਗਿਆ ਉਹਨੂੰ ਮਿਲ ਜਾਣਗੇ। ਉਹ ਜਦੋਂ ਆਇਆ ਹੀ ਨਹੀਂਗਾ।
ਛੁੱਟੀਆਂ ਕੱਟਣ।
ਹਾਂ, ਉਹਨੇ ਆਉਣਾ ਸੀਗਾ ਹਨਾ ਲਵੀ।
ਅੱਛਾ। ਹਾਂ ਹਾਂ ਮਾਨਤ, ਛੁੱਟੀਆਂ ਕੱਟਣ ਨਹੀਂ ਆਇਆ ਗੁਰਾਦਰ? ਹਜੇ ਨਾ ਸਾਡੇ ਮਸ਼ੀਨ 'ਚ ਕੱਪੜੇ ਪਈ ਜਾਂਦੇ ਨੇ, ਇੱਕ ਤਾਂ ਤੌਲੀਆ ਹੈ, ਦੋ ਮੰਜੇ ਦੇ ਕੱਪੜੇ ਧੋਣ ਵਾਲੇ ਪਏ ਸੀ, ਸੜੇ ਪਏ ਸੀਗੇ, ਓਹੋ ਉਹ ਕਰਿਆ ਗਾ। ਆ ਮੈਂ ਚੁੰਨੀਆਂ ਨਾ ਸੂਤੀ ਚੁੰਨੀ ਚੁੰਨੀ ਦੇਖ ਆ, ਚੁੰਨੀ ਡੂਢ ਸੌ ਦੀਆਂ ਦੋ ਵੀ ਦਿੰਦੇ ਨੇ ਤੇ ਚੁੰਨੀਆਂ ਹਨਾ ਸੌ ਦੀ ਵੀ ਦਿੰਦੇ ਨੇ। ਕੱਪੜਾ ਕੱਪੜਾ ਵੇਖ ਆ, ਪ੍ਰਿੰਟ ਰੰਗ ਵੇਖ ਆ। ਆਹ ਦੋ ਸੌ ਦੀ ਵੀ ਇੱਕ ਚੁੰਨੀ, ਦੋ ਲੈਤੀਆਂ ਨੇ, ਇੱਕ ਆਹ ਵਾਲੀ ਤੇ ਇੱਕ ਆਹ ਵਾਲੀ, ਦੋ ਲੈਤੀਆਂ ਨੇ, ਚਾਰ ਸੌ ਦੀਆਂ ਦੋ।
ਤੇ ਆ ਗਈ ਜਿਹੜੀ ਇਹ ਸੌ ਵਾਲੀ ਆ। ਤੇ ਹੁਣ ਦਿਖਾਉਣੇ ਆਂਗੇ। ਇਹ ਪਿਛਲੇ ਪ- ਪਿਛਲੇ ਸਾਲ ਲੈਤੀ ਤੀ। ਜਿਹੜੀ ਆ ਹੈਗੀ
ਉਹ ਇਕੱਠੀਆਂ ਹੋ ਗਈਆਂ ਸਾਰੀਆਂ।
ਇਹ ਤਾਂ ਬਸ ਹੁਣ ਮੈਂ ਲਾ ਲੂੰਗੀ ਤੇ ਧੁੱਪੇ ਫੇਟ ਹੋ ਜਾਂਦੀਆਂ ਨੇ। ਜਿਹੜੀ ਆ ਹੈਗੀ ਇਹ ਵੀ ਸੌ ਦੀ ਲੈਤੀ ਹੈਗੀ ਨਾ। ਸਾਰੇ ਲਏ ਜੁੰਡੇ ਸਾਰੇ ਖਿੰਡਾਂ ਪਏ ਨੇ, ਹਜੇ ਕਿਸੇ ਨੇ ਸਿਰ ਨਹੀਂ ਵਾਹਿਆ। ਆ ਵੀ ਸੌ ਦੀ ਲੈਤੀ ਸੀ। ਤਾਂ ਹੁਣ ਤਾਰ ਤੇ ਪਤਾ ਹੀ ਲੱਗ ਜੂ ਪਾਇਆਂ ਦਾ, ਮਹਿੰਗੀ ਸਸਤੀ ਚੀਜ਼ ਦਾ।
ਕੀ ਕਹਿਣੀ ਆ? ਮਟਰ ਲਿਆ ਦੇ ਉਹਨੂੰ।
ਰੋਟੀ ਨਹੀਂ ਖਾਣੀ ਆ ਜਦੋਂ ਚੁੰਨੀ ਸੁੱਕ ਗਈ, ਉਹਦਾ ਕੱਪੜੇ ਪਾ ਲੈਣੇ ਸਾਹਮਣੇ। ਟਕਾ ਲਿਆਉਣ ਮਾੜੇ
ਉਹ ਕੱਲੇ ਤੇ ਘਰੋਂ ਦਿਖਾਉਣੀ ਚਲੀ ਗਈ ਘਾਏ ਤਾਂ ਹਣ।
ਕੀ ਕਰਦੀ ਆ ਬਾਈ ਤੂੰ? ਕੀ ਕਰਦੀ ਐ?
ਉਹਨੂੰ ਕੌਲੀ ਚ ਮਟਰ ਪਾ ਕੇ ਦੇ ਦੇ।
ਲੱਸੀ ਤਾਂ ਮਧਾਣੀ ਨਾਲ ਬਣਦੀ ਹੁੰਦੀ ਹੈ, ਇਹਦੇ ਨਾਲ ਥੋੜੀ ਬਣਦੀ ਹੁੰਦੀ ਹੈ। ਮਧਾਣੀ ਨਾਲ ਲੱਸੀ ਬਣਦੀ ਹੁੰਦੀ ਹੈ। ਹੁਣ ਨਵੀਂ ਜ਼ਮਾਨੇ ਆ ਗਏ, ਗ੍ਰਾਈਂਡਰਾਂ ਨਾਲ ਲੱਗ ਕੇ ਬਣਾਉਣ।
ਸਿੰਦੇ ਦੀ ਬਹੂ ਆਊ ਤੋਂ ਕਰਵਾ ਲਿਓ।
ਹੈਂ?
ਸਿੰਦੇ ਦੀ ਬਹੂ ਤੋਂ ਕਰਵਾ ਲਿਓ।
ਮਧਾਣੀ ਨਾਲ ਲੱਸੀਆਂ ਹੁੰਦੀਆਂ ਨੇ, ਗ੍ਰਾਈਂਡਰਾਂ ਨਾਲ ਥੋੜੀ ਹੁੰਦੀਆਂ ਨੇ।
ਉਹ ਆ ਐਡੀ ਤਾਰ ਭਰ ਗਈ। ਉਹ ਹੁਣ ਤਾਂ ਚੁੰਨੀਆਂ ਸੁੱਕ ਜਾਣਗੀਆਂ ਜਦੋਂ ਮੰਜੇ ਉਹ ਹੋਣਗੇ ਹਨਾ, ਮੰਜੇ ਦੇ ਕੱਪੜੇ ਉਦੋਂ ਤਾਂ ਸੁੱਕ ਜਾਣਗੇ। ਪ੍ਰਭਲੀਨ ਨਾਲ ਇਹ ਤੇ ਆ ਵੀ ਆ ਛੋਟੇ ਇੱਕ ਵੱਡੇ ਹਨਾ।
ਬਸ ਆਹੀ ਆ।
ਲੋ ਜੀ, ਆ ਤਾਂ ਦੋ ਜੋੜੀਆਂ ਮਾਨਤ ਦੀਆਂ ਨੇਗੀਆਂ ਸੈਂਡਲਾਂ ਦੀਆਂ। ਪ੍ਰਭਲੀਨ ਦੇ ਤਾਂ ਪ੍ਰਭਲੀਨ ਦੇ ਤੇਰੇ ਉਹਦੇ ਨਾਲ ਦੇ ਨੇ, ਸੁਖ ਗੁਰਮਨ ਨਾਲ ਦੇ ਹਨਾ ਪ੍ਰਭਲੀਨ, ਇਹਦੇ ਕਾਲੇ ਰੰਗ ਦੇ ਨੇ। ਵਧੀਆ ਚੱਲਣ ਵਾਲੀ ਚੀਜ਼ ਹੈ ਲੈ ਇਧਰ।
ਮੈਂ ਵਾਸ਼ ਤੱਕ ਗੀਨਾ ਅਬੇ ਬੇੜੀ
ਆ ਆ ਮਾਨਤ ਵਾਲੇ ਜਮੀ ਨਹੀਂ ਵਧੀਆ। ਆ ਮਾਨਤ ਵਾਲੇ ਜਮੀ ਬੇਕਾਰ ਦਬਾਤੇ ਨਾਨੀ ਨੇ।
ਆਹ ਪ੍ਰਭਲੀਨ ਨਾਲ ਵੱਧ ਸੋਹਣੇ ਨੇ।
ਬੀਬੀ ਆ ਮਾਨਤ ਹੁੰਦਾ ਵਧੀਆ ਦਬਾਨ ਦੀ ਜਮੀ ਨਹੀਂ ਚੱਜਦੇ ਆ, ਪ੍ਰਭਲੀਨ ਵਾਲੇ ਵਧੀਆ ਨੇ।
ਮੈਂ ਤਾਂ ਜੀਤ ਨੂੰ ਲੈ ਜਾ ਨਾਲ।
ਉਹ ਜਮੀ ਨਹੀਂ ਵਧੀਆ ਚੱਲਣੀ, ਟੁੱਟ ਜਾਣਗੇ ਵਿਚਾਰੀ ਦੇ। ਹਾਂ ਵਿਚਾਰੀ ਦੇ ਓਏ ਓਏ ਵਧੀਆ ਹੀ ਦਵਾਈ ਓਏ, ਓਏ ਵਧੀਆ ਹੀ ਦਵਾਈ ਓਏ, ਟੁੱਟ ਜਾਣਗੇ ਨਾ।
ਆ ਆ ਵਧੀਆ।
ਆ ਨਾਨੀ ਨੇ ਤੇਰੀ ਨੇ ਵਧੀਆ ਹੀ ਦਵਾਈ ਹੈ ਨਾ, ਹੈਨਾ,
ਲੋ ਜੀ, ਆ ਲੈ ਲੈ ਲੈ।
ਜੂਨ ਦੀਆਂ ਛੁੱਟੀਆਂ ਲੈਣ।
ਵਧੀਆ ਹੀ ਦਵਾਈ ਵਿਚਾਰੀ ਨੂੰ ਓਏ।
ਨੀ ਆ ਕੌਣ ਲਿਆ ਤੀ ਮਟਰ ਫਲੀ?
ਜਿਹੜੀ ਆਈ ਸੀ।
ਜਿਹੜੀ ਉਹ ਆਈ ਤੀ, ਹਾਂ।
ਉਹ ਕੌਣ ਸੀ?
ਮੰਮੀ ਦੂਜੀ।
ਦੂਜੀ ਮਾਮੀ ਅਮਰਤ ਮਾਮੀ।
ਜਿਹੜੀ ਉਹ ਆਈ ਸੀਗੀ ਉਹ ਲਈ ਤੀ।
ਉਹਦੇ ਬਿਨਾ ਉਹਦੇ ਬਿਨਾ ਜੀ ਲੱਗ ਗਿਆ ਹੈ।
ਜਿਹੜੀ ਉਹ ਆਈ ਤੀ।
ਜੱਸੂ ਵੀਰਾ ਯਾਦ ਆਉਂਦਾ ਤੇਰੇ? ਆਉਂਦਾ ਜੱਸੂ ਵੀਰਾ ਯਾਦ? ਉਹ ਲੈ ਗਈ ਚੱਕ ਕੇ।
ਉਹ ਮਾ- ਮਾਮੀ ਦੀ ਪੁੱਤ ਉਹ ਵੀ।
ਜਿਹੜੀ ਉਹ ਆਈ ਤੇ ਉਹ ਲਈ ਤੀ।
ਇਹ ਜਿਹੜੀ ਉਹ ਆਈ ਤੇ ਉਹ ਲਿਆਈ ਤੀ।
ਮਾਮੀ ਤਾਂ ਕਹੀ ਜਾਂਦੀ ਦੂਜੀ ਮਾਮੀ।
ਜੱਸੂ ਵੀਰਾ, ਜੱਸੂ ਵੀਰਾ ਯਾਦ ਆਉਣਾ ਹਾਂ, ਆਉਂਦਾ ਯਾਦ। ਰੋਟੀ ਖਾਈਏ ਕਿ ਸਿਰ ਵਾਹੀਏ ਪਹਿਲਾਂ?
ਸ਼ੇਡ ਵਾਓ।
ਸਿਰ ਬਾਹ ਆ ਜਾ ਫਿਰ, ਉਹਨਾਂ ਗੁੱਤਾ ਖੋਲ, ਤੂੰ ਖਾ ਲੈਣੇ, ਗੁੱਤਾ ਖੋਲ ਦੂੰ, ਆ ਜਾ।
ਤੇ ਕਿਵੇਂ ਹੱਥ ਮਾਰਦੀ ਆ ਡੱਬੇ ਤੇ।
ਚਲ ਕੱਟ।
ਆ ਤੇ
ਲੋ ਜੀ, ਆਪਾਂ ਬਣਾਉਣੇ ਆ ਹੁਣ ਜਿਹੜਾ ਟਾਈਮ ਆ ਦੁਪਹਿਰ ਦਾ ਗਾ। ਅੱਜ ਆਮਣੀ ਘਰੇ ਆਏ ਨੇਗੇ ਤੇ ਉਹ ਰਿਜ਼ਲਟ ਲੈਣ ਗਈ ਆ ਗਈ ਪ੍ਰਭਲੀਨ ਆਪਣੇ ਡੈਡੀ ਨਾਲ। ਆਮਨ ਦਰਵਾਜ਼ੇ 'ਚ ਬੈਠੀ ਹੈਗੀ। ਮੈਂ ਨਾ ਸਬਜ਼ੀ ਬਣਾਉਣੀ, ਮੇਰਾ ਤੇਲ ਬਾਹਲਾ ਚੜ ਗਿਆ, ਜੀਰਾ ਫਿਰ ਪਾਉਂਗੀ, ਮੱਚ ਜਾਣਾ ਜੀਰਾ। ਇਹਦੇ ਵਿੱਚ ਲਸਣ, ਅਦਰਕ, ਟਮਾਟਰ, ਪਿਆਜ਼ ਸਾਰਾ ਕੁਝ ਗ੍ਰਾਈਂਡ ਕਰਿਆ ਹੋਇਆ। ਲਸਣ, ਅਦਰਕ ਸਾਰਾ ਕੁਝ ਪੇਸਟ ਕਰਿਆ ਹੋਇਆ ਆ। ਆਪਣੇ ਘਰ ਦਾ ਦੁੱਧ ਦਾ ਅਸੀਂ ਥੋੜਾ ਜਿਹਾ ਪਨੀਰ ਬਣਾ ਲਿਆ ਸੀਗਾ ਘਰ ਦੇ ਦੁੱਧ ਦਾ। ਘਰੇ ਕੰਮ ਕਰਕੇ ਦਸ ਗਿਆਰਾਂ ਵਜੇ ਘਰੇ ਦੁੱਧ ਪਾੜ ਲਿਆ ਸੀ ਥੋੜਾ ਜਿਹਾ, ਕਿਉਂਕਿ ਹੁਣ ਸਾਰਾ ਸਿਆਲ ਹੋ ਗਿਆ। ਬੀਬੀ ਤਾਂ ਕਹਿੰਦੀ ਆਲੂ ਮਟਰ, ਮੈਂ ਕਿਹਾ ਚੱਲ ਆਪਾਂ ਪਨੀਰ ਪਾੜ ਦੇਣਾ ਥੋੜਾ ਜਿਹਾ। ਕਹਿੰਦੀ ਸਾਰਾ ਸਿਆਲ ਹੋ ਗਿਆ ਖਾਂਦੇ ਨੂੰ। ਮੈਂ ਕਿਹਾ ਕੋਈ ਗੱਲ ਨਹੀਂ ਹੈ। ਲਓ ਜੀ, ਆਪਾਂ ਨੇ ਮਸਾਲਾ ਭੁੰਨਦੇ ਭੁੰਨਦੇ ਪਨੀਰ ਕੱਟ ਲੈਣੇ ਆਗੇ। ਛੋਟੀਆਂ ਫਾੜੀਆਂ ਕੱਟ ਲਾਂਗੇ, ਵੱਡੀਆਂ ਤਾਂ ਭੈੜੀਆਂ ਜਿਹੀਆਂ ਲੱਗਦੀਆਂ ਨੇ। ਤੇ ਚੰਗੀ ਤਰ੍ਹਾਂ ਆਪਾਂ ਮਸਾਲਾ ਭੁੰਨ ਲਿਆ। ਆਪਾਂ ਨੇ ਮਟਰ ਭਿਉਂਤੇ ਹੋਏ ਆਪਣੇ, ਇਹਦੇ ਵਿੱਚ ਹਰੀ ਮਿਰਚ ਸਾਰਾ ਕੁਝ ਗ੍ਰਾਈਂਡ ਕਰ ਲਿਆ ਸੀ। ਫਿਰ ਟਮਾਟਰ ਵੀ ਮੈਂ ਤਾਂ ਗ੍ਰਾਈਂਡ ਹੀ ਕਰ ਲਿਆ। ਮੈਨੂੰ ਟਮਾਟਰ ਕੱਟਣਾ ਔਖਾ ਲੱਗਦਾ, ਮੈਂ ਤਾਂ ਫਿਰ ਗ੍ਰਾਈਂਡ ਹੀ ਕਰ ਲੈਂਦੀ ਹੁੰਦੀ ਹਾਂ ਜਿਹੜੀ ਸਬਜ਼ੀ 'ਚ ਪਾਵਾਂ। ਉਹ ਆਪਾਂ ਨੂੰ ਹਰ ਇੱਕ ਸਬਜ਼ੀ 'ਚ ਟਮਾਟਰ ਪਾਉਣਾ ਨਹੀਂ ਚਾਹੀਦਾ। ਅਸੀਂ ਤੁਸੀਂ ਵੀਡੀਓ ਦੇਖਦੇ ਹੋ, ਅਸੀਂ ਬਹੁਤ ਘੱਟ ਵਰਤੋਂ ਕਰਦੇ ਹਾਂ ਟਮਾਟਰ। ਪਤਾ ਨਹੀਂ ਉਵੇਂ ਕਹਿ ਦਿੰਦੇ ਨੇ, ਕਹਿੰਦੇ ਨੇ ਪਥਰੀ ਹੋ ਜਾਂਦੀ ਟਮਾਟਰ ਨਾਲ। ਵੈਸੇ ਡਾਕਟਰ ਵੀ ਕਹਿੰਦੇ ਨੇ ਵੀ ਘੱਟ ਖਾਣਾ ਚਾਹੀਦਾ ਟਮਾਟਰ।
ਚੱਪਲ ਦੇ।
ਕੀ ਹੈ ਇਹ?
ਜੈਮਸਾ ਜੈਮਸਾ।
ਦਿਖਾ ਪੁੱਤ
ਮੇਰੇ ਇੱਥੇ ਪਿਆ ਸੀ ਕੋਲ ਆ।
ਮੈਂ ਤੈਨੂੰ ਰਿਪੋਰਟ ਕਾਰਡ ਕਹਿਣੀ ਆ।
ਅਠਾਨਵੇਂ ਪੁਆਇੰਟ ਅਠੱਤੀ ਤਾਂ ਨਹੀਂ ਹੈ, ਨੱਬੇ। ਹਾਂ
ਪਿਛਲੀ ਵਾਰ ਤਾਂ ਨੜਿਨਵੇਂ ਨਹੀਂ ਆਈ ਸੀ।
ਹਾਂ, ਨੜਿਨਵੇਂ ਸੀ, ਐਤਕੀ ਅਠਾਨਵੇਂ ਪੁਆਇੰਟ ਛੱਤੀ ਅਠੱਤੀ ਆਇਆ ਸੀ।
ਵੀ ਐਤਕੀ ਵਿਆਜ ਵੀ ਜ਼ਿਆਦਾ ਵਗ ਗਈ ਨਾ, ਲੱਡੂ ਵਾਲੇ ਖਾ ਲਏ ਐਤਕੀ।
ਇੱਕ
ਅਠਾਨਵੇਂ ਪੁਆਇੰਟ, ਬਸ ਨੜਿਨਵੇਂ ਹੀ ਨੇ।
ਦੇਖਾਂ।
ਹਮ।
ਲੈ ਚੁੰਬੜ ਗਿਆ ਉਹ ਫੁੱਲੀ ਦਾ ਤਾਂ ਪੱਖਾ ਯਾਰ ਠੰਡ ਹੈਗੀ, ਹੋਰ ਹਵਾ ਚੱਲੀ ਜਾਂਦੀ ਹੈ।
ਆ ਫਰਿੱਜ ਇੱਧਰ ਹੈ ਨਹੀਂ। ਲੋ ਜੀ, ਆ ਗਿਆ ਰਿਜ਼ਲਟ ਲੈ ਕੇ। ਫਸਟ ਆਈ ਆਪਣੀ ਪ੍ਰਭਲੀਨ ਤੇ ਪਰ ਵੀ ਫਸਟ ਆਈ ਤੇ ਐਗਤੀ ਵੀ, ਤੇ ਢਾਈ ਸਾਲ ਫਸਟ ਆਉਂਦੀ ਆਪਣੀ ਪ੍ਰਭਲੀਨ। ਤੇ ਆਪਣਾ ਮਸਾਲਾ ਰਿੱਝਣ ਦੋ, ਫਿਰ ਆਪਾਂ ਪਾਵਾਂਗੇ ਮਟਰ। ਤੇ ਪਨੀਰ ਆਪਾਂ ਕੱਟ ਲਿਆ, ਇਹਨੇ ਆਪਾਂ ਫਰਿੱਜ 'ਚ ਧਰ ਦਾਂਗੇ ਕਿਉਂਕਿ ਮਟਰ ਕਾੜੇ ਜ਼ਿਆਦੇ ਹੁੰਦੇ ਨੇ। ਦਸ ਮਿੰਟ ਪੱਕਣਗੇ ਮਟਰ ਤੇ ਫਿਰ ਆਪਾਂ ਆਪਣਾ ਪਨੀਰ ਪਾਵਾਂਗੇ। ਚਲੋ ਮਿਲਾਉਣੇ ਤੁਹਾਨੂੰ। ਭੱਜ ਕੇ ਆ ਕੇ ਗੱਲ ਨਹੀਂ ਚਿੰਬੜ ਗਈ, ਮਾਮੀ ਮੈਂ ਫਸਟ ਆ ਗਈ, ਫਸਟ ਆ ਗਈ। ਸਾਡੀ ਕੁੜੀ ਮਗਰ ਰਹਿ ਗਈ ਭਾਈ। ਸਾਰੇ ਘਰ ਦੇਖ ਕੇ ਸਾਡੀ ਕੁੜੀ ਤੇ ਪ੍ਰਾਹੁਣਾ ਹੁਣ ਘਰ ਦੇਖਣ ਆਏ ਨੇ, ਉਹ ਵੀ ਬਹਾਨੇ ਨਾਲ ਜਵਾਕਾਂ ਨੂੰ ਲੈਣ ਆਉਂਦੇ ਨਾਲ।
ਵਾਹ, ਬਾਲੇ ਬੀਜੀ ਨੇ ਕੁੜੀ ਪਰਾਉਣਾ।
ਕੁੜੀ ਪ੍ਰਾਹੁਣਾ ਸਾਡੇ ਬਾਹਲੇ ਬਿਜੀ ਨੇਗੇ।
ਪਹਿਲਾਂ ਦੇਖ ਕੇ ਸੀ ਅੱਧਾ ਕਿਤੇ, ਪਰ ਉਦੋਂ ਬਣਦਾ ਸੀ।
ਅੱਧਾ ਕਿ ਦੇਖ ਕੇ ਗਏ ਸੀ।
ਹੋਰ ਤਾਂ ਮਿਸਤਰੀ ਲੱਗਿਆ ਹੋਇਆ ਸੀਗਾ,
ਪੈਂਦਾ ਸੀ ਯਾਰ। ਉਹ ਤਾਂ ਉਰੇ ਆ ਕੇ ਕੰਧ ਜੀ ਕੱਢੀ ਜਾਂਦੇ ਸਦਾ ਤਾਂ ਉਹ।
ਹਾਂ, ਉਦੋਂ ਤਾਂ ਉਦੋਂ ਬਾਅਦ ਬੈਠ
ਹੋਰ ਤਾਂ ਮਿਸਤਰੀ ਲੱਗਿਆ ਹੋਇਆ ਸੀਗਾ।
ਹਵਾ ਤਾਂ ਬਾਈ ਦੇਸੀ ਹੈ, ਦੇਸੀ ਆ ਆਰਗੈਨਿਕ ਹਵਾ ਯਾਰ। ਉਹ ਕਿੱਥੇ ਉਰੇ ਲਿਆ ਕੁਰਸੀ ਚੱਕ ਕੇ।
ਹਾਂ ਬਾਈ, ਫਿਰ ਜਾ ਕੇ ਬੈੱਡ ਤੇ ਮੁੱਦੀ।
ਮੈਂ ਬਾਲਾ ਹੱਸਿਆ।
ਬਾਈ ਮੇਰੀ ਗੱਲ ਸੁਣੀ, ਫਿਰ ਬੈੱਡ ਤੇ ਜਾ ਕੇ ਮੁੱਦੀ ਪਏਗੀ ਹੈ, ਰੋਈ ਜਾਵੇ। ਮੈਂ ਜਾ ਕੇ ਗੋਦੀ 'ਚ ਲਈ ਵਡਿਆਈ।
ਆ ਲੈ।
ਮੈਂ ਕਿਹਾ ਪੁੱਤ ਉਹ ਤਾਂ ਮੇਰੇ ਨਾਲ ਵੀ ਲੜਦੀ ਆ, ਤੇਰੇ ਨਾਲ ਤਾਂ ਲੜਨਾ ਹੀ ਲੜਨਾ, ਤੂੰ ਆਪਣੀ ਮੰਮੀ ਕੋਲੇ ਸ਼ਿਕਾਇਤ ਲਾ ਰਹੀ, ਮੈਂ ਤਾਂ ਮਾਮੀ ਨਾਲ ਲੜਦੀ ਆ, ਨਹੀਂ ਮੇਰੇ ਨਾਲ ਲੜ ਪਈ।
ਆ ਵੀ ਲਈਆਂ।
ਆ ਜਾ ਪੁੱਤ, ਤੂੰ ਸ਼ੱਕਰ ਨਾਲ ਰੋਟੀ ਖਾਏਂਗੀ ਕਿ ਖੰਡ ਨਾਲ?
ਪਤਾ ਇੰਨੇ ਮਾਮੇ ਨੇ ਪੈਸੇ ਇੰਨੇ ਲਵਾਤੇ ਫਿਰ।
ਇਹ ਇਹ ਬਸ ਆਹੀ ਪੰਗਾ ਇਹਦਾ, ਹਰ ਇੱਕ ਸਬਜ਼ੀ ਨੂੰ ਆਖੂ ਲੈ ਤੇ ਖਾਣੀ ਨਹੀਂ ਮੇਰੀ ਫੇਵਰਟ।
ਫੇਰ ਮੈਂ ਸ਼ੱਕਰ ਸ਼ੱਕਰ ਕਿਉਂ ਖੰਡ ਕਿਉਂ ਪਾ ਕੇ ਦਿੱਤਾ।
ਖੰਡ ਖਾਂਦੀ ਆ ਸਾਰਾ ਦਿਨ, ਮਾੜੀ ਆ ਫਿਰ ਖੰਡ ਨੂੰ।
ਲੈ
ਖੰਡ ਨਹੀਂ ਖਾਂਦੇ।
ਖੰਡ ਪਾ ਕੇ ਦੇ ਦੇ ਜੀ, ਪਾ ਕੇ ਦੇ ਦਾ ਨਾ।
ਨਾ ਅੱਜ ਹੀ ਖਾਧੀ ਨਹੀਂ ਖੰਡ, ਪਹਿਲਾਂ ਕਦੋਂ ਖਾਧੀ ਐ?
ਨਾ,
ਰਾਤ ਨੂੰ ਵੀ, ਪਰਸੋਂ ਦੇ ਦੇ।
ਮੈਂ ਤਾਂ ਅੱਜ ਦੇਖੀ ਆ ਖਾਂਦੀ ਇਹ।
ਨਹੀਂ, ਅੱਜ ਦੇਖੀ ਆ। ਸੋਹਣੇ। ਮੈਂ ਸ਼ੱਕਰ ਇਹਨੂੰ ਭਾਵੇਂ ਰੋਜ਼ ਦੇ ਦੇ ਸ਼ੱਕਰ ਖੰਡ ਤਾਂ।
ਉਹ ਧੰਨ ਜਿਗਰਾ ਮੰਨ ਮੇਰਾ ਪੁੱਤ ਮੇਰਾ ਖਾਂਦੇ ਨਹੀਂ ਕੁਝ।
ਇੱਕ ਦਿਨ ਤਾਂ ਅਸੀਂ
ਇਹ ਇਹ
ਸੋਹਣਾ
ਇੱਕ
ਰੋਟੀ ਕਿਤੇ
ਉਹ ਲੈ ਗਈ,
ਦਿਨ ਤਾਂ ਅਸੀਂ ਚੂਰੀ ਕੁੱਟਦੀ ਇਹਨਾਂ ਨੂੰ
ਝਾਕਦੀ ਵੀ ਨਹੀਂ।
ਪ੍ਰੋਬਲਮ ਲੈ ਗਈ।
ਸਾਰੀਆਂ ਨੂੰ, ਜਿੱਦੇ ਮੈਂ ਤੈਨੂੰ ਕਹਿੰਦੀ ਮੈਂ ਲੱਡੂ ਬਣਾਉਣੀ ਆ
ਉੱਥੇ ਕੁਰਕੁਰੇ ਦਾ ਪੈਕਟ ਪਿਆ ਤੇਰਾ, ਖਾ ਲਿਆ?
ਹਾਂ।
ਗੁੜ ਵਾਲੇ, ਤੇ ਉਹਦੇ ਮੈਂ ਚੂਰੀ
ਉੱਥੇ ਚਿਪਸ ਦਾ ਪੈਕਟ
ਖਾ
ਕੁੱਟਤੀ।
ਰਹਿ ਗਿਆ ਤੇਰਾ,
ਫਿਰ ਦੂਜੇ ਦਿਨ ਕਹਿੰਦੀ ਮਾਮੀ ਮੈਂ ਤਾਂ ਖੰਡ ਘਿਓ ਖਾਊਂ, ਕਹਿੰਦੀ ਮੈਂ ਤਾਂ
ਲਿਆ, ਖਾ ਲਿਆ ਮੈਂ ਦੋ ਤਿੰਨ ਤੇ।
ਖਾ ਗਈ ਚਿਪਸ ਦਾ ਪੈਕਟ ਪਿਆ ਤੇਰਾ।
ਕੱਦੂ ਦੀ ਆਲੂ ਮਟਰ ਖਾਂਦੀ ਨਹੀਂ।
ਰੱਜੀ ਹੋਈ ਐ।
ਉਹਦੇ ਖੰਡ ਘਿਓ ਪਾਤਾ। ਫਿਰ ਕ- ਪਰਸੋਂ ਕਹਿੰਦੀ ਅਮਰ ਢਾਈ ਦੀ ਦੇ ਕਹਿੰਦੀ ਮੈਂ ਅੱਜ ਤਾਂ ਕਹਿੰਦੀ ਮੈਂ ਕੱਦੂ ਵੀ ਨਹੀਂ ਖਾਂਦੀ, ਫੇਰ ਖੰਡ ਘਿਓ ਪਾਤਾ।
ਉਹਦੇ ਮੈਂ ਤਿੰਨ ਸੌ ਦਾ, ਹਾਂ, ਇਹਨਾਂ ਨੂੰ ਦੋ ਤਿੰਨ ਦਿਨ ਨਹੀਂ ਮੁੱਕੇ,
ਖਾਂਦੀ ਨੀ, ਮੈਂ ਕਿਹਾ ਸਬਜ਼ੀ ਖਾਣੇ ਵੇਲੇ ਤਾਂ ਆਹੀ ਕੁਛ ਹੁੰਦਾਗਾ।
ਨਾ ਅਮਨਦੀਪ, ਇਹਨੇ ਆਇਆ ਨਹੀਂ ਕਰਿਆ ਫਿਰ।
ਚਾਰ ਸੌ ਦੇ ਲਿਆ ਦੀ ਮੈਂ ਕੁਰਕੁਰੇ।
ਕਰਿਆ ਤੀ, ਕਰਿਆ ਤੀ, ਫਿਰ ਨਾਨੀ ਦੁੱਧ ਦੀ ਪੂੜੀ ਅੜੀ।
ਕੁਰ ਕੁਰਕੁਰੇ ਤੇ ਚਿਪਸ ਦੀ ਵੀ ਨਹੀਂ, ਮੈਂ ਚਾਰ ਸੌ ਦੇ ਲਿਆ ਦੀਗਾ, ਦੋ ਤਿੰਨ ਦਿਨ ਕੱਢ ਗਏ, ਲਿਫਾਫਾ ਭਰ ਲਿਆ ਸਾਰੀ
ਮੈਂ ਤਾਂ ਰੋਜ਼ ਘੂਰ ਕੇ ਇਹਨੂੰ ਸਬਜ਼ੀ ਖਵਾਉਣੀ ਆ। ਇਹਦਾ ਰੋਜ਼ ਸਬਜ਼ੀ ਖਾਣ ਵੇਲੇ ਤਾਂ ਆਹੀ ਕੁਛ ਹੁੰਦਾ। ਇਹ ਮੇਰੀ
ਇਹ ਤਾਂ ਮੇਰੇ ਨਾਲ ਦੀ ਆ
ਦਾ।
ਫੇਵਰਟ ਨਹੀਂ ਹੈਗੀ, ਇਹ ਮੇਰੀ ਆਈ ਨਹੀਂ ਹੈਗੀ, ਬਸ ਆਹੀ ਤਾਂ ਹੀ ਘੂਰਦੀ ਤੇ ਮੈਂ ਕਿਹਾ ਰੋਜ਼ ਨਾ ਮਿੱਠਾ ਖਾਇਆ ਕਰ,
ਯਾਰ, ਮਿੱਠਾ ਖਾਣੀ ਆ ਤਾਂ। ਇਹ ਤਾਂ ਮੇਰੇ ਨਾਲ ਦੀ ਮਿੱਠਾ ਖਾਣੀ ਆ।
ਸਬਜ਼ੀ ਲਾਉਂਦੀ ਵੀ ਨਹੀਂ ਆਏ, ਬੁਰਕੀ ਝਾੜਦੀ ਵੀ ਹੁੰਦੀ ਐ।
ਨਾ ਇਹ ਕਹਿੰਦੀ ਆਪਣੀ ਮੰਮੀ ਸਮਝਾ ਲੈ।
ਉਹ ਵੀ ਪਈ ਰਹੂਗੀ। ਗੁੱਸਾ ਚੜਿਆ ਸੀ ਉਦੋਂ। ਪਹਿਲਾਂ ਤਾਂ ਵਧੀਆ ਵਧੀਆ ਸਬਜ਼ੀ ਸੁਬਜ਼ੀ ਖਾਂਦੀ ਹੁੰਦੀ ਸੀ, ਪਹਿਲਾਂ ਵਧੀਆ ਖਾਂਦੀ
ਕਹਿੰਦੀ ਆਪਣੀ ਮਾਂ ਨੂੰ ਸਮਝਾ।
ਠੀਕ ਆ
ਸੀ।
ਐਤਕੀ ਨੇ ਖਾ ਉਹ ਖਾਧੀ ਨੀ ਸਬਜ਼ੀ।
ਫਿਰ।
ਹਾਂ,
ਮੈਂ ਮੈਂ ਤੇਰਾ ਵੀ ਕੀ ਹੋ ਗਿਆ ਹੋ ਗਿਆ
ਕਿਵੇਂ ਕਹਿੰਦੀ ਸੀ ਪੁੱਤ? ਕਹਿੰਦੀ ਮਾਮੂ ਆਪਣੀ ਮਾਂ ਨੂੰ ਸਮਝਾ ਲੈ,
ਕਹਿੰਦੇ ਆਪਣੀ ਮਾਂ ਨੂੰ ਸਮਝਾ ਲੈ।
ਹਾਂ,
ਕਹਿੰਦੀ ਮੈਨੂੰ ਖੰਡ ਨਹੀਂ ਖਾਣੀ।
ਉਹਨੂੰ ਸਮਝਾ ਲਾ ਕਹਿੰਦੀ।
ਕਰ ਦਿੱਤਾ ਹੀ ਆਪਦੀ ਮਾਂ ਨੂੰ ਆ ਕਰਨਾ।
ਮੇਰੇ ਵਾਲੀ ਹਾਸੀ ਨਿਕਲੀ ਗਈ ਤਾਂ
ਆਹ ਦੇਖੀ ਆ ਮੰਜੇ ਨਾਲ ਕਿੱਡੀ
ਯਾ ਓਏ, ਇਹਨੂੰ ਵਿਚਾਰੇ ਨੂੰ ਕੋਈ ਪੁੱਛਦਾ ਹੀ ਨਹੀਂ ਓਏ।
ਖੁਸ਼ ਹੋਏ।
ਕੋਈ ਨਾ ਗਾਂ ਨੂੰ ਇਹ।
ਭੱਜੇ ਫਿਰਵੇਂ ਛੁੱਟੀਆਂ 'ਚ ਜਾਣਾਗਾ।
ਦੇਖ ਕਿਵੇਂ ਖੁਸ਼ ਹੋਇਆ।
ਗਾਹਾਂ ਨੂੰ ਛੁੱਟੀਆਂ ਮਨਾਉਣ ਆਊਗਾ ਇਹ।
ਕੋਈ ਨਾ, ਤੁਰਿਆ ਫਿਰਨ ਦੇ, ਤੁਰਿਆ ਫਿਰਨ ਦੇ।
ਆਊਗਾ।
ਇਹਦੇ ਪੈਰਾਂ 'ਚ ਲੱਗਣਗੇ।
ਨਾ ਨਾ ਡਰਦਾ ਹੈਗਾ,
ਉਹ
ਨਹੀਂ ਨਹੀਂ,
ਡਰਦਾ ਫਿਰਦਾ ਰਹਿੰਦਾ,
ਡਰ ਜੂਗਾ ਇਹ ਤਾਂ ਇਹ।
ਛਾਵੇਂ ਖੜਾ ਦੇ, ਛਾਵੇਂ ਖੜਾ ਦੇ।
ਇਹਨੂੰ ਫਿਰਦਾ ਰਹਿੰਦਾ, ਕੁਛ ਨਾ ਛੇੜ ਇਹਨੂੰ। ਇਹ ਜਿਹੀ ਚੀਜ਼ਾਂ
ਐ ਤੈਨੂੰ ਚੱਕਰ ਆ ਜੂਗਾ।
ਕਾਹਨੂੰ ਉਹਦੇ ਨਾਲ
ਉਹਦੇ ਖੋਲੀ ਤੇ ਨਾ ਹੈਲੋ ਓਏ, ਖੋਲੀਆਂ ਤੇ ਜਾ ਕੇ ਆਪਣੀ ਤੇ ਉਹਦੇ ਕਿੱਲ ਜੇ ਪਾ ਲੂ,
ਮੂੰਹ ਨਾ ਮਰਵਾਲੀਏ ਚ ਐ ਕਰਦਾ
ਨਾ
ਕੱਢ ਲੂ, ਉਹਤੇ ਮਾਰੀ ਜਾਓ, ਖੋਲੀ ਕੋਲ ਹੀ ਖੜਾ ਰਹਿੰਦਾ।
ਨਾ।
ਉਹ ਅੱਖ ਮੂੰਹ ਚ ਨਾ ਮਰਵਾ
ਕੱਦੂਆਂ ਦੇ ਸਿੱਖਣਾ ਤੇ
ਮੈਂ
ਦੇ ਕਿੱਲ ਬਈ।
ਤੋਲਣ ਸਿੱਖਿਆ ਇਹ।
ਸਾਨੂੰ ਹੱਥ ਲਾ ਲੈਣਾ ਲਾਉਂਦੇ ਨੇ ਆਪਣੇ ਭੋਲੇ ਕੇ ਬਾਗ
ਆਹ ਤੇ ਦੋਨੇ
ਕੱਦੂ ਫੜ ਕੇ ਤੋਲਣ ਲੱਗਿਆ।
ਡਰਦਾ ਨਹੀਂ ਹੈਗਾ।
ਡਰਦੀਆਂ ਨੇ, ਐਡੀਆਂ ਹੋ ਗਈਆਂ
ਕੱਦੂ ਚੱਕ ਕੇ। ਹਾਂ,
ਇਹ ਨੀ ਡਰਦਾ, ਡਰਦੇ
ਮਾਨਕ ਤੇ ਉਹ।
ਬਹੁਤ ਸੋਹਣੇ ਫੋਟੋ ਹਨ।
ਨਹੀਂ ਹੈਗਾ। ਉਹ ਜਾ ਕੇ ਇਹਦਾ ਕੁੱਤੇ ਨੂੰ ਆਇਆ, ਕੁੱਤੇ ਨੂੰ
ਲੈ
ਇਹ ਨੀ ਡਰਦਾ ਹੈਗਾ।
ਹੱਥ ਲਾਉਣ ਲੱਗ ਜਾਂਦਾ ਬੈਠੇ ਨੂੰ।
ਆਹ ਤਾਂ ਬੜਾ ਡਰਦੀ।
ਮੂਵੀ ਦੇਖਾਂਗੇ ਅੱਜ।
ਮੈਂ ਇਸ ਤੜਕੇ ਉਰੇ ਆ ਗਈ, ਮੈਂ ਪਾਣੀ ਪਿਆਉਣੀ ਸੀ ਤਾਂ ਰੋਣ ਲੱਗ ਗਈ, ਹਾਏ ਬਾਏ ਸਾਹਿਬ, ਹਾਏ ਬਾਏ ਸਾਹਿਬ।
ਲੈ ਦੇਖ ਲੈ। ਆਦਰ ਆ, ਇਹਦੇ ਚੱਪਲਾਂ ਚੱਪਲਾਂ ਸੋਹਣੀਆਂ ਨੇ।
ਹੈਗੀਆਂ ਨੇ।
ਗਰਮ ਆ ਤੇ
ਬਹਿ ਜਾ।
ਕੁਛ ਨੀ ਹੁੰਦਾ, ਫਿਰਦਾ ਰਹਿੰਦਾ।
ਆਦਰ
ਉਹ ਤਾਂ ਮੈਂ ਦੇ
ਮੈਂ ਕਿਹਾ ਮੈਂ ਨਹੀਂ
ਉਰੇ ਆ ਜਾ, ਉਰੇ ਇੱਕ ਪਾਸੇ ਮੂੰਹ ਹੋ
ਉਹ ਤਾਂ ਮੈਂ ਦੇ
ਇਹਦੇ ਸੋਹਣੇ ਸੈਂਡਲ, ਉਹ ਤਾਂ
ਜਾਊਗਾ, ਉਰੇ ਆ ਜਾ।
ਹਾਂ, ਇਹ ਸੋਹਣੇ।
ਸਿੱਧੀ ਐ।
ਦੋ ਲਿਆਈ ਉਧਰ।
ਜਾਂ ਉਧਰ ਆ ਜਾ, ਇੱਧਰ ਹੋ ਜਾ, ਪਰਾਂ ਨੂੰ ਹੋ ਜਾ।
ਹਾਂ, ਦਿਖਾ ਤੇ ਦੋਨੇ।
ਆ ਮਾਂ
ਮਾਂ ਦੱਸ ਵਜੇ ਆ ਜਾ। ਕੌਣ ਕੌਣ ਨੇ, ਮੈਂ ਜਾਣਦਾ ਨਹੀਂ ਹੈਗਾ।
ਆ ਮੈਨੂੰ ਇੱਦਾਂ ਦੇਖੀ ਐਲਬਮ ਦੱਸ ਦੇ ਕੌਣ ਕੌਣ ਹੈ।
ਚੰਗਾ, ਸੋਹਣੇ ਨੇ ਤੇਰੇ।
ਆ ਕੌਣ ਆ ਬਈ? ਇੱਧਰ।
ਪਹਿਲੀ ਵਾਰ ਮੈਂ ਇਸ ਚੀਜ਼ ਪਰ
ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ ਸੀ।
ਹੁਣ ਕਿਹਨੂੰ ਕਿਹਨੂੰ ਜਾਣਦੀ ਆ ਤੂੰ?
ਆਹ ਕੌਣ ਹੈ?
ਸਾਰਿਆਂ ਨੂੰ ਹੀ ਜਾਣਦੇ ਹੋਏ ਤਾਂ ਵਿੱਚ ਬੈਠੇ ਨੇ ਜਿਹੜੇ।
ਆ ਮੰਮਾ, ਆਹ ਕੌਣ ਹੈ?
ਸਾਰਿਆਂ ਨੂੰ ਜਾਣਦੀ ਹੈ।
ਕੈ ਵੱਜ ਗਏ
ਹੂੰ
ਦੇਖੇ ਹੀ ਨਹੀਂ ਟਾਈਮ।
ਅੱਛਾ, ਆ ਕੌਣ ਹੈ?
ਆ ਮੈਂ ਟਾਈਮ
ਆਹਾ ਆਹਾ ਆਹਾ,
ਸਵਾ ਇੱਕ ਹੋਣਾ। ਆਹਾ,
ਹਜੇ ਭੁੱਖ ਜੀ ਨਹੀਂ, ਫੇਰ ਲਾਹਾ ਲਾਂਗੇ।
ਕੋਈ ਨਾ, ਲੇਟ ਲਾ।
ਮੈਕੂ ਆ ਇਹ। ਬੜਾ ਤੂੰ ਤਾਂ ਜਾਣਦੀ ਐ ਭਾਈ ਹੈ।
ਕੀ ਵਗ ਜੂ।
ਆਹਾ,
ਦੀਦੀ।
ਕਿਹੜੀ ਜੀ?
ਸਟਾਈਲ ਤਾਂ ਦੇਖ, ਇਹ ਉਹਦੇ ਕੀ ਬੜੀ ਫਿਰਦੀ ਸੀ।
ਜੀ
ਜੀ ਜੀ, ਵੱਡੀ ਫੋਟੋ ਤਾਂ ਦੇਖ ਕੇ ਕਰ ਜ਼ਿਆਦਾ।
ਜੀ ਜੀ ਆ ਪਾ ਬਲ ਨਾ ਪਾ।
ਜੀ ਜੀ।
ਮੈਂ ਹੀ ਖੜ ਗਿਆ ਉਹ ਪਾ ਕੇ ਪੁਰਾਣੀ ਜੀ ਜਾਕਟ ਜੀ।
ਜੀ ਜੀ।
ਦੇ ਤੇਰੇ ਅੱਗ ਚੜ ਜੂ।
ਅੱਗ ਚੜ ਜੂ, ਡਰ ਲੱਗਦਾ ਅੱਗ ਤੋਂ ਤਾਂ। ਆਹ ਕੌਣ ਹੈ ਪਰਜੇਟੀ?
ਆ ਜਾਓ।
ਇਹ ਮੰਮੀ ਰੁੱਸ ਗਈ ਸੀ ਪਤਾ
ਹੈਂ?
ਹਾਂ, ਤੇ ਉਹ ਬਾਈ ਮਸਾ ਲੈ ਮੈਂ ਤਾਂ ਮਗਰ ਲੈ ਕੇ ਚੱਕ।
ਲੋਹੜੀ ਵਾਲੇ। ਐਨਾ ਰੁੱਸ ਗਈ ਇਹ, ਨੱਚਣ ਪਿੱਛੇ ਰੁੱਸ ਗਈ।
ਨਾ ਦੁੱਧ ਪੀਵੇ ਨਾ ਚਾਹ ਪੀਵੇ।
ਨਹੀਂ, ਮੈਂ ਕਿਹਾ ਇਹ ਤਾਂ ਉੱਥੇ ਅਖੰਡ ਪਾਠ ਦੇ ਮੱਥਾ ਨਹੀਂ ਟੇਕ ਕੇ ਮਹਾਰਾਜ ਨੂੰ ਕੱਲ ਚੌਂਕ ਸਾਹਿਬ ਦੇਗ ਨਹੀਂ ਲੈਤੀ ਬਾਬੇ ਤੋਂ। ਬੀਬੀ ਨੇ ਉਹ ਬਾਬਾ ਕਹਿੰਦਾ ਬੀਬੀ ਨੂੰ, ਕਹਿੰਦਾ ਭਾਈ ਉਹ ਕੁੜੀ ਦੀ ਵੀ ਲੈ ਜਾ, ਬੀਬੀ ਤੋਂ ਵੀ ਨਾ ਫੜੀ।
ਆਹ ਦੇਖ ਲੈ, ਉਰੇ ਲੱਗਦੀਆਂ ਨਾ ਦੋ ਕਿੱਡੀਆਂ ਕਿੱਡੀਆਂ, ਜਿਵੇਂ ਵੀਹ ਵੀਹ ਸਾਲ ਦੀਆਂ ਹੁੰਦੀਆਂ ਨੇਗੀਆਂ।
ਉਹ ਆ ਬਾਹਰੇ ਆ ਕੇ ਕਿਹਾ ਨਹੀਂ ਤੇ ਦੇਗ ਨਹੀਂ ਲੈਤੀ, ਫਿਰ ਭੁੱਖ ਨਹੀਂ ਸੀ ਕਹਿੰਦੀ।
ਫਿਰ ਅੰਦਰ ਤੇ ਸਾਡੇ
ਹਾਂ, ਕਹਿੰਦੀ ਭੁੱਖ ਨਹੀਂ ਹਾਂ।
ਬੋਲਦੀ ਵੀ ਡੈਡੀ ਮੈਂ।
ਮੈਂ ਹਾਂ, ਕੌਣ ਹੈ?
ਗੁੰਮਣਾ।
ਗੁੰਮਣ।
ਗੁੰਮਣ, ਜੂਜੀ ਗੁੰਮਣ ਹੈ ਨਾ ਇਹ। ਜੂਜੀ ਗੁੰਮਣ।
ਇੱਕ ਗੁੰਮਣ, ਇੱਕ ਦੂਜੀ ਗੁੰਮਣ।
ਉਹ ਜੂਜੀ ਗੁੰਮਣ ਕਹਿੰਦੀ ਹੁੰਦੀ ਆ ਇਹ ਤਾਂ ਨਹੀਂ ਗੁੰਮਣ ਨੂੰ।
ਸੁੱਖਣਾ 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 ਗੁੰਮਣ।
ਨਹੀਂ
ਨਾ ਤੈਨੂੰ ਤਾਂ ਨੀਵੀਂ ਨੀਵੀਂ ਕਹਿੰਦੀ ਤੈਨੂੰ ਤਾਂ।
ਨਹੀਂ ਆ ਰਹੀ ਮੇਰੇ ਪੱਸੀ ਤੇ ਸੁਖਮਨ।
ਇਹਦਾ ਤਾਂ ਦੂਜੀ ਨਾ ਦੂਜੀ ਗੁੰਮਣ ਕਹਿੰਦੀ ਐ,
ਨਾਨੀ ਨਾਨੀ। ਖਾ ਦੇਣਾ।
ਹੈਲੋ,
ਦੂਜੀ ਗੁੰਮਣ।
ਐਂ ਕਰਦਾ ਹੁੰਦਾ ਫਿਰ।
ਆਦਰ ਬੋਲਦਾ। ਹਾਂ, ਹੈਲੋ, ਆਦਰ ਆਦਰ।
ਆਹ ਦੇਖ ਕਿਵੇਂ ਅੱਖਾਂ ਕੱਢੀ ਨੇ, ਉਰੇ ਦੇਖੀਆਂ।
ਇੱਥੇ ਗੁੱਸੇ 'ਚ ਦੀ ਪੂਰੀ।
ਉਹ ਵੀ ਪਿਸਰੀ ਹੋਈ ਹੈ।
ਲੈ ਤੂੰ ਬੋਲ।
ਆਹ ਪਤਾ ਨਹੀਂ ਕੌਣ ਆ ਟਿੱਕੇ ਜਿਹੇ ਵਾਲੀ
ਹਾਏ, ਕੋਈ ਨਾ, ਕੋਈ ਨਾ,
ਕਿਹੜੀ ਕਿ ਬਿੰਦੀ?
ਹੈ।
ਮੈਂ
ਕੋਈ ਨਾ, ਕੋਈ ਨਾ, ਕੋਈ ਨਾ, ਕੁਛ ਨਹੀਂ, ਕੁਛ ਨਹੀਂ, ਕੋਈ ਨਾ।
ਆਹਾ,
ਭਾਬੀ।
ਲੈ ਫੂਕਾ।
ਬਾਬੀ
ਕਦੀ ਭਾਬੀ ਜਾਣਦੀ ਐ।
ਆਮਨਪ੍ਰੀਤ ਨੂੰ ਕਹਿੰਦੀ ਆ ਬਾਬੀ।
ਹਾਂ, ਤਾਂ ਜਾਣਦੀ ਤਾਂ ਹੈਗੀ।
ਚੱਲ ਇੱਧਰ ਅੰਦਰ ਖੇਡ ਲੈ, ਅੰਦਰ ਵਗ ਜਾ, ਅੰਦਰ ਵਗ ਜਾ। ਆ ਲੈ ਆਵਣ ਸਿਰਤਾ
ਆ ਕੌਣ ਨੇ?
ਇਹ ਬੈਕ ਆਦਰਾ ਆ ਦੀਦੀ ਆ।
ਆਦਰ।
ਇਹ ਬੈਕੂ ਆ।
ਲੋਹੜੀ ਕਿਹਦੀ ਦੀ?
ਅੱਗੇ।
ਆ ਕੌਣ ਆ?
ਆਦੜ ਦੀ।
ਆ ਕੌਣ?
ਜਾਂਦਾ ਕੁੱਤਾ।
ਭਾਬੀ।
ਪੈਂਟ ਨਹੀਂ ਨੀਚੇ।
ਭਾਬੀ।
ਹੁਣ ਕੱਜ ਚੱਲ ਗਈ ਜਾਂਦੀ ਆ ਭਈ ਸਾਡੀ ਰੌਣਕ ਨੋਣੇ ਪਾਉਣੇ।
ਦੋਨੇ ਮਾਮੂ ਦੇ ਗੋਲੇ ਖੇਡਣ।
ਆਹ ਮੋਟਰਸਾਈਕਲ ਨਾਲ ਲੈ ਕੇ ਮਿਲ ਗਿਆ।
ਮਾਮੂ ਦਾ ਮਗਰ ਮੂਹਰੇ ਕੋਲੇ ਖੇਡਣ ਲੱਗ ਗਈ।
ਮਾਮੂ ਦਾ ਮਿਲਿਆ ਗਿਆ ਹੱਥ ਪਲੋਸ ਗਿਆ ਸਿਰ ਤੇਰੀ ਮੰਮੀ ਦਾ।
ਫੜ ਤਾਂ ਨਾ ਤੂੰ ਨਾ ਲਾਉਂਗਾ।
ਹੈਂ?
ਲੈ।
ਕੋਈ ਨਾ ਧਰ ਦੇ ਪੁੱਤ।
ਤਾਂ ਵੀ ਹੋਈ ਫਿਰ ਜਾਣਦੇ ਹੁਣ।
ਮਾਰਚ ਹੁਣ ਕਿਰੋ ਜੂਨ ਦੇ ਛੁੱਟੀਆਂ ਚ ਆਏਗੀ, ਹੁਣ ਆਪਾਂ ਭਾਈਆਂ ਨੇ ਰੋਟੀ ਪਕਾਵਾਂਗੇ, ਜੀਰੀ ਲਾਉਣ ਵਾਲਿਆਂ ਨੇ ਉਰਿਆ।
ਆਈ ਆ ਤਾਂ ਤੋੜ ਤੜਕ।
ਤੂੰ ਆਵੇਂਗੀ ਪੁੱਤ? ਜੀਰੀ ਲਾਉਣ ਵਾਲਿਆਂ ਨੇ ਫਿਰ ਆਪਾਂ ਰੋਟੀ ਪਕਾਵਾਂਗੇ, ਕਾਉਂਦੀ ਨਹੀਂ?
ਆਉ।
ਲੈ।
ਠੀਕ। ਤੂੰ ਚਾਹ ਦੇ।
ਲੈ ਆ ਦੀਦੀ ਨੂੰ ਕੁੱਟ ਦੇ, ਐ ਐ ਐ ਕਰਦੇ ਨੇ। ਟਰਾਲੀ ਨੂੰ ਕੁੱਟ ਦੇ।
ਦੂਜੀ ਤੋਂ ਲੈ ਕੇ ਮੈਂ ਸਿੱਧਾ ਪੋਜੀਸ਼ਨ ਤੇ ਆ।
ਦਿਖਾ ਇੱਧਰ, ਇੱਧਰ ਦਿਖਾਈ ਪਰਾਂ ਕਰੀ।
ਓਏ ਥੱਲੇ ਆਉਣ ਨੂੰ ਕਹਿੰਦਾ ਦੇਖਿਓ।
ਹਾਂ ਪੁੱਤ, ਅੱਜ ਵੀ ਆ ਗੁਰਾਦਰ, ਗੁਰਾਦਰ ਕਿਹੜੇ ਸਕੂਲ ਚ ਲੱਗੂ? ਉਹ ਇਹਨੂੰ ਫਿਰ ਉਹ ਲੈ ਕੇ ਜਾਇਆ ਕਰੂ ਹਨਾ। ਜਦੋਂ ਇਹ ਲੱਗੂ ਉਹਨੂੰ ਕਹੇ ਅੱਠਵੀਂ ਚ ਹੋ ਜੂ, ਨੌਵੀਂ ਚ ਹੋ ਜੂ, ਨੌਵੀਂ ਚ ਹੋ ਜੂ।
ਸਾਡੀ ਪੈਂਦਾ।
ਹੁਣ ਛੇਵੀਂ ਚ ਹੋ ਗਈ ਨੀਤੂ, ਹੁਣ ਸੱਤਵੀਂ ਚ ਹੋ ਗਈ।
ਉਹ ਸਾਲ ਵੱਡੀ ਹੈ ਤਾਂ ਬਸ ਉਹ ਮੈਕੂ ਖਾਨ ਦੀ ਹੈ।
ਮੈਕੂ ਵੀ ਹੁਣ ਸੱਤਵੀਂ ਚ ਹੋ ਗਈ। ਮੈਕੂ ਤਾਂ ਬੜਾ ਵੱਡਾ ਕੱਦ ਕਰ ਗਈ, ਉਹਦਾ ਐਂ ਲੱਗਦਾ ਉਹ ਬਾਹਲੀ ਵੱਡੀ ਗੁਰਮਨ ਵਾਂਗੂ ਹਨਾ।
ਉਹ ਕੱਦ ਨਹੀਂ ਕਰਦੀ ਇਹ, ਉਹਦੇ ਇਹਦੇ ਬਰਾਬਰ ਦੀ ਹੈ।
ਅੱਛਾ।
ਉਹ ਤਾਂ ਇਹਦੀ ਜਿੱਡੀ ਦੀ ਹੈ।
ਮੈਂ ਤਾਂ ਆਏ ਬਾਹਲੀ ਵੱਡੀ ਗੁਰਮਨ ਮੈਕੂ।
ਉਹਦਾ ਪਰਿਵਾਰ ਤੇ ਨਾ ਕਰਦਾ।
ਕੀ ਰੱਖਾਂਗੇ? ਦੇਖ ਲਓ, ਰੱਖਾਂਗੇ।
ਬੱਬੂ ਦੇਖ ਤਾਂ ਲਈ ਪੁੱਤ, ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਦੇਖਣੀ ਆ ਹੁਣ।
ਨਹੀਂ ਨਹੀਂ, ਰਿਸ਼ਤੇਦਾਰ।
ਹੁਣ ਆ ਬੇਬੇ ਦਾ ਪਤਾ ਲੈਣ ਆਉਂਦੇ ਨੇ, ਉਹ ਦੇਖ ਦੇਖਣਗੇ। ਲਿਆਓ ਹੋਰ।
ਉਹ ਦੇਖ ਲਈ ਸਾਰਿਆਂ ਨੇ। ਹੋਰ ਮੰਮੀ ਆਪਾਂ ਰੱਖਾਂਗੇ, ਆਪਾਂ ਧਿਆਨ ਨਾਲ।
ਰੱਖ ਲਓ, ਇੱਕ ਦੋ ਦਿਨ ਰੱਖਣੇ ਰੱਖ ਲਓ।
ਰੱਖ ਲਓ। ਓਏ ਉਹਨਾਂ ਦਾ ਹੈਗਾ ਜਹਾਜ਼ ਨਹੀਂ, ਉਹਨੂੰ ਫੜਾ ਦਿਓ ਪਾ ਕੇ ਲਿਫਾਫੇ 'ਚ।
ਹਾਂ, ਜਹਾਜ਼ ਨੂੰ ਸਬਜ਼ੀ ਵਾਲੇ ਭਾਈ ਨੂੰ ਫੜਾ ਦਾਂਗੇ। ਆਹ ਤਾਂ ਪਾਪੇ ਵਰਗਾ ਫੜਾਇਆ, ਉਹ ਵਿਹਲਾ ਹੀ ਹੁੰਦਾ ਪਾਪਾ।
ਮੈਂ ਤੇ ਗੁਰੂ ਨੂੰ ਫੜਾਇਆ ਆ ਸਕੂਟਰੀ ਤੇ ਆ ਜਾ।
ਸਕੂਟਰੀ ਤੇ ਆ ਗਿਆ।
ਚੱਲਦੇ ਆ ਡੇੜੀ।
ਚਲ ਚੱਲ।
ਚੜ ਕੇ ਖੜ ਗਿਆ ਤੂੰ ਵੀ ਦੋ ਗੋਦੀ।
ਆਇਆ ਪੁੱਤ, ਇਹ ਤਾਂ ਮੇਰੇ ਕੋਲ ਜਮੀ ਨਹੀਂ ਆਇਆ ਅੱਜ। ਇਹ ਤਾਂ ਹੋਆ ਉਹ ਬਲੈਂਡ ਨਹੀਂ ਚੌਂਤੀ ਚਿੱਟੀ, ਉਹਦੇ ਨਾਲ ਕੱਪੜਾ ਲਿਆ ਜਿਹੜਾ।
ਵਾਲ ਜੀ।
ਲੋ ਜੀ, ਟਾਈਮ ਹੈ ਸਾਢੇ ਚਾਰ ਹੋ ਗਏ ਨੇਗੇ। ਆਪਾਂ ਰਿਸ਼ਤੇਦਾਰਾਂ ਨੂੰ ਤੋਰ ਦਿੱਤਾ, ਉਧਰਲੇ ਘਰੇ ਵਗ ਗਏ ਤੇ ਨਾਲ ਸੁਖਮਨ ਹੋਰੀਆਂ ਵੀ ਵਗ ਗਈਆਂ, ਸਰਦਾਰ ਜੀ ਵੀ ਹੈ ਨਹੀਂਗੇ ਘਰੇ ਹਨਾ, ਉਹ ਵੀ ਵਗ ਗਏ। ਤੇ ਆਪਾਂ ਕੰਮ ਕਰ ਦਿਆਂਗੇ ਹੁਣ। ਨਹੀਂ ਤਾਂ ਮੰਜੇ ਮੁੰਜੇ ਦੇਖੋ ਐ ਪਏ ਨੇ ਦਰਵਾਜ਼ੇ 'ਚ। ਪਹਿਲਾਂ ਤਾਂ ਉਰੇ ਬੈਠੇ ਤੇ ਉਰੇ ਡਾਹ ਲਿਆ, ਆਹ ਕਮਰੇ 'ਚੋਂ ਕੱਢ ਕੇ ਫਿਰ ਦਰਵਾਜ਼ੇ 'ਚ ਡਾਹ ਲਿਆ, ਉਧਰੋਂ ਕੱਢ ਕੇ ਵਿਚਾਲਰ ਦੇ ਕਮਰੇ 'ਚੋਂ। ਤੇ ਆ ਗੱਡੀ ਤੇ ਕੱਪੜਾ ਮਾਰ ਕੇ ਕਵਰ ਪਾ ਕੇ ਸ਼ਟਰ ਲਾਉਣਾ ਹੈਗਾ, ਚਾਹ ਵਾਲੇ ਭਾਂਡੇ ਮਾਂਜਣੇ ਨੇ ਤੇ ਬਸ ਮੱਝਾਂ ਦਾ ਟਾਈਮ ਆ ਨਾਲ ਦੀ ਨਾਲ ਹਨਾ। ਤੇ ਬਹੁਤ ਸਾਰੇ ਕੰਮ ਨੇ, ਹੁਣ ਕੰਮਾਂ ਦਾ ਟਾਈਮ ਆਗੇ। ਸਬਜ਼ੀ ਆਪਾਂ ਨੇ ਦੁਪਹਿਰੇ ਬਣਾ ਲਈ ਸੀ, ਪਨੀਰ ਬਣਾਇਆ ਸੀ, ਮਟਰ ਪਨੀਰ। ਸਬਜ਼ੀ ਆਪਣੇ ਆਮਣੀ ਹੋਰਾਂ ਨੇ ਦੁਪਹਿਰੇ ਬਣਾਈ ਸੀ, ਉਹ ਪਈ ਆ, ਉਹ ਖਾ ਲਾਂਗੇ। ਸਵੇਰੇ ਦੇਖ ਲਾਂਗੇ ਹਨਾ, ਚਾਹੇ ਦਹੀਂ ਨਾਲ ਪਰੌਂਠੇ ਬਣਾ ਲਈਏ, ਚਾਹੇ ਕੜੀ ਕੁੜੀ ਬਣਾ ਲਈਏ, ਜੋ ਵੀ ਹਨਾ ਜੀ ਕਰੇ ਉਹ ਬਣਾ ਲਾਂਗੇ। ਆਥਣ ਜੋਗੀ ਆਪਣੀ ਸਬਜ਼ੀ ਪਈ ਹੈਗੀ। ਤੇ ਬਹੁਤ ਸਾਰੇ ਕੰਮ ਹੋ ਜਾਂਦੇ ਨੇਗੇ ਹਨਾ ਚਾਰ ਵਜੇ ਤੋਂ ਬਾਅਦ ਉਧਰੋਂ ਸਵੇਰ ਵੇਲੇ। ਤੇ ਹੁਣ ਨੇਰੀਆਂ ਨੇਗੇ, ਨੇਰੀਆਂ ਨਾਲ ਇਹ ਜਿਵੇਂ ਕੂੜਾ ਪੱਤੇ ਵੀ ਖਿੰਡ ਜਾਂਦੇ ਨੇ ਜਾਮਣ ਦੇ, ਨਿੰਮ ਦੇ, ਉਹ ਵੀ ਇਕੱਠੇ ਕਰਨੇ ਹੁੰਦੇ ਨੇਗੇ। ਤੇ ਮੈਂ ਕਿਹਾ ਚਲੋ ਤੁਸੀਂ ਉਧਰ ਜਾਓ ਭਾਈ, ਮੇਰਾ ਹੁਣ ਕੰਮਾਂ ਦਾ ਟਾਈਮ ਹੈ, ਨਹੀਂ ਫਿਰ ਇਕੱਲਾ ਘਰ ਸੁੰਨਾ ਵੀ ਨਹੀਂ ਛੱਡਿਆ ਜਾਂਦਾ, ਇੱਕ ਜਣਾ ਦਾ ਜ਼ਰੂਰੀ ਘਰੇ ਵੀ ਚਾਹੀਦਾ ਹਨਾ। ਖੰਘ ਜ਼ੁਕਾਮ ਜਾ ਹੋ ਗਿਆ। ਚਲੋ ਨਾਨਕੇ ਦਾਦਕੇ ਹਨਾ ਆਉਂਦੀ ਹੁੰਦੇ ਨੇਗੇ, ਚਾਈਨੇ ਨਾਲ ਭੈਣ ਧੀ ਭੈਣ ਦਾ ਮਾਣ ਹੋ ਜਾਂਦਾ, ਜਵਾਕਾਂ ਦਾ ਮਾਣ ਹੋ ਜਾਂਦਾ ਹਨਾ। ਵਾਹਿਗੁਰੂ ਤੰਦਰੁਸਤ ਰੱਖੇ ਸਾਰਿਆਂ ਨੂੰ, ਸਭ ਦੇ ਲੋੜੀ ਲੋੜੀ ਦੇ ਜਵਾਕ ਨੇ ਤੇ ਇੱਕ ਇੱਕ ਜਵਾਕ ਆ ਸਭ ਦੇ ਹਨਾ। ਵਾਹਿਗੁਰੂ ਤੰਦਰੁਸਤੀ ਰੱਖੇ, ਧੀਆਂ ਤੇ ਪੁੱਤਾਂ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਹੱਸਦਿਆਂ ਦੇ ਘਰ ਵਸਦੇ ਰੱਖੇ ਵਾਹਿਗੁਰੂ। ਇੰਨਾ ਹਾਸੀ ਮਖੌਲ ਕਰਦਾ ਸਾਡਾ ਵੀਰਾ ਵੀ ਸੁਖਵਿੰਦਰ, ਤੇ ਬਹੁਤ ਹੀ ਖੁਸ਼ ਸੁਭਾਅ ਦਾ, ਖੁਸ਼ ਐਂ ਜੇ ਨਹੀਂ ਹਨਾ, ਹਸਮੁਖ ਸੁਭਾਅ ਦਾ ਗਾ, ਖੁਸ਼ ਖੁਸ਼ ਰਹਿਣ ਵਾਲਾ ਗਾ। ਸਾਰਾ ਦੁਪਹਿਰਾ ਅੱਜ ਐਡੇ ਐਡੇ ਦਿਨ ਨੇ, ਅੱਜ ਪਤਾ ਹੀ ਨਹੀਂ ਲੱਗਿਆ ਦਿਨ ਕਿਰੋਂ ਲੰਘ ਗਿਆ, ਕਿਉਂਕਿ ਪਹਿਲਾਂ ਤਾਂ ਭੱਜ ਭੱਜ ਕੰਮ ਕੀਤੇ ਵੀ ਆਉਣਗੇ ਆਉਣਗੇ, ਇਹ ਦਸ ਵਜੇ ਆ ਗਏ ਸੀ। ਆਮਣੀ ਹੋਰੀ ਦਸ ਵਜੇ ਤੋਂ ਪਹਿਲਾਂ ਸਾਰੇ ਕੰਮ ਕਰੇ ਹਨਾ, ਜਵਾਕਾਂ ਨੇ ਸਿਰ ਸੁਰ ਵਾਹ ਤੇ ਮੈਂ ਕਿਹਾ ਚੱਲ ਸਕੂਲ 'ਚ ਜਾਣਗੇ ਰਿਜ਼ਲਟ ਲੈਣ। ਫਿਰ ਆਮਣੀ ਰਹਿ ਗਈ ਸੀ, ਵੀਰਾ ਰਿਜ਼ਲਟ ਲਿਆਇਆ ਸੀ, ਲੈ ਗਿਆ ਸੀ ਆਪਣੀ ਪ੍ਰਭਲੀਨ ਨੂੰ। ਤੇ ਚਲੋ ਹੁਣ ਸਕੂਲ ਲੱਗਣਗੇ ਜਵਾਕਾਂ ਦੇ, ਹੁਣ ਜੂਨ ਦੀਆਂ ਛੁੱਟੀਆਂ 'ਚ ਆਉਣਗੇ ਜਵਾਕ। ਐਤਕੀ ਦਾ ਸਰਕਾਰ ਨੇ ਹਨਾ ਇੱਕ ਜੂਨ ਤੋਂ ਸ਼ੁਰੂ ਕਰ ਦਿੱਤੀ ਹੈ ਜੀਰੀ, ਦੇਖੋ ਹਨਾ ਅੰਦਰ ਉਹਦੇ ਉਹਨਾਂ ਦੇ ਆਉਂਦਿਆਂ ਤਾਂ ਲੱਗ ਜੂਗੀ ਜੀਰੀ, ਪੰਜ ਸੱਤ ਦਸ ਜੂਨ ਨੂੰ ਆਉਂਦੇ ਨੇ, ਉਹਨਾਂ ਤਾਂ ਲੱਗ ਜੂਗੀ ਨਾ। ਵਾਹਿਗੁਰੂ ਤੰਦਰੁਸਤ ਰੱਖੇ, ਸਾਰੇ ਘਰਾਂ 'ਚ ਬਰਕਤਾਂ ਬਖਸ਼ੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਭੈਣਾਂ ਬਹੁਤ ਵਧੀਆ ਗੱਲ ਮੰਨਦੀਆਂ ਨੇ ਤੇ ਮੈਂ ਕਿਹਾ ਸੀ ਵੀ ਹਨਾ ਆਪਣੇ ਸਬਸਕ੍ਰਾਈਬਰ ਥੋੜ੍ਹੀ ਰਹਿ ਗਏ, ਚਾਲੀ ਹਜ਼ਾਰ ਹੋ ਗਿਆ ਪੂਰਾ ਆਪਣਾ। ਹੁਣ ਤੁਹਾਡੀ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ, ਅੱਗੇ ਵੀ ਤੁਸੀਂ ਪਹੁੰਚਾਉਣਾ, ਇਕੱਲਾ ਬੰਦਾ ਕੁਛ ਨਹੀਂ ਕਰਦਾ ਹੁੰਦਾ, ਭੈਣਾਂ ਭਾਈਆਂ ਦੇ ਆਸਰੇ ਹਨਾ ਸਾਰੀਆਂ ਚੀਜ਼ਾਂ ਬਣ ਜਾਂਦੀਆਂ ਨੇ। ਤੇ ਵਾਹਿਗੁਰੂ ਤਰੱਕੀਆਂ ਰੱਖੇ, ਵੱਧ ਤੋਂ ਵੱਧ ਭੈਣਾਂ ਸਪੋਰਟ ਕਰੋ ਜੀ ਤੇ ਵੀਡੀਓ ਹਰ ਰੋਜ਼ ਦੇਖ ਲਿਆ ਕਰੋ। ਤੇ ਜਿਵੇਂ ਤੁਸੀਂ ਉਡੀਕ ਕਰਦੇ ਹੋ, ਮੈਂ ਵੀ ਇੰਨੀ ਉਡੀਕ ਨਾਲ ਬਣਾਉਣੀ ਆ ਵੀ ਸਾਰੇ ਭੈਣ ਭਾਈ ਦੇਖਣਗੇ, ਉਡੀਕ ਕਰਨਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੇ ਵਲੋਗ ਦਾ ਇੱਥੇ ਐਂਡ। ਵੀਡੀਓ ਦੇਖਣ ਲਈ ਸਾਰਿਆਂ ਦਾ, ਬੱਚਿਆਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।